ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਸੁੱਖ ਲਾਟੀਆ ਚੈਨਲ ਦੇ ਨਾਲ। ਸੋ ਅੱਜ 11 ਜੁਲਾਈ 2025 ਨੂੰ ਆਪਾਂ ਤੁਹਾਨੂੰ ਜਿਹੜਾ ਬਿਆਸ, ਸਤਲੁਜ ਤੇ ਘੱਗਰ ਦਰਿਆ ਦੀ ਅਪਡੇਟ ਦੇਣ ਜਾ ਰਹੇ ਹਾਂ। ਭਾਖੜਾ ਡੈਮ, ਪੌਂਗ ਡੈਮ ਤੇ ਥੀਨ ਡੈਮ ਦੀ ਜਿਹੜੀ ਜਾਣਕਾਰੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਸੋ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੋ ਤੇ ਅਫਵਾਹਾਂ ਤੋਂ ਬਚ ਕੇ ਰਹੋ ਤੇ ਸਰਕਾਰੀ ਹਦਾਇਤਾਂ ਦੀ ਜਿਹੜੀ ਪਾਲਣਾ ਜ਼ਰੂਰ ਕਰੋ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤੇ ਭਾਖੜਾ ਡੈਮ ਦਾ ਜਿਹੜਾ ਪਾਣੀ ਜਿਹੜਾ ਸਮਰੱਥਾ ਜਿਹੜੀ ਰੱਖਣ ਦੀ ਆ, ਉਹ 1685 ਫੁੱਟ ਆ, ਜਿਹੜਾ ਕਿ ਅੱਜ 11 ਜੁਲਾਈ 2025 ਨੂੰ 1591 ਫੁੱਟ ਤੇ ਪਹੁੰਚ ਚੁੱਕਾ ਹੈ। ਜੇਕਰ ਆਪਾਂ ਗੱਲ ਕਰੀਏ, ਭਾਖੜਾ ਡੈਮ ਦੇ ਵਿੱਚ ਪਾਣੀ 35,335 ਕਿਊਸਿਕ ਜਿਹੜਾ ਪਾਣੀ ਆ ਰਿਹਾ। ਜੇਕਰ ਆਪਾਂ ਸਤਲੁਜ ਦੇ ਵਿੱਚ, ਭਾਖੜਾ ਡੈਮ ਤੋਂ ਸਤਲੁਜ ਦੇ ਵਿੱਚ ਪਾਣੀ ਛੱਡਣ ਦੀ ਸਮਰੱਥਾ ਦੇਖੀਏ ਤੇ 28,278 ਕਿਊਸਿਕ ਜਿਹੜਾ ਪਾਣੀ ਅੱਜ 11 ਜੁਲਾਈ 2025 ਨੂੰ ਛੱਡਿਆ ਜਾ ਰਿਹਾ। ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ ਤਾਂ ਪੌਂਗ ਡੈਮ ਦੇ ਵਿੱਚ ਲਗਭਗ 1400 ਜਿਹੜਾ ਫੁੱਟ ਉਹਦੀ ਸਮਰੱਥਾ ਪਾਣੀ ਰੱਖਣ ਦੀ, ਜਿਹੜਾ ਕਿ ਅੱਜ 1325 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਗੱਲ ਕਰੀਏ ਤੇ 22,567 ਕਿਊਸਿਕ ਜਿਹੜਾ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ ਅਤੇ 17,462 ਕਿਊਸਿਕ ਜਿਹੜਾ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਇੱਥੇ ਜੇਕਰ ਆਪਾਂ ਥੀਨ ਡੈਮ ਦੀ ਗੱਲ ਕਰੀਏ ਤਾਂ ਥੀਨ ਡੈਮ ਦਾ ਜਿਹੜਾ ਪਾਣੀ ਪੱਧਰ ਰੱਖਣ ਦਾ 1731 ਫੁੱਟ ਆ ਤੇ ਉਹ ਜਿਹੜਾ ਇਸ ਸਮੇਂ 1658.38 ਜਿਹੜਾ ਫੁੱਟ ਤੇ ਪਹੁੰਚ ਚੁੱਕਾ ਹੈ। ਜੇਕਰ ਥੀਨ ਡੈਮ ਦੀ ਗੱਲ ਕਰੀਏ ਕਿ ਉਹਦੇ ਵਿੱਚ 9193 ਕਿਊਸਿਕ ਜਿਹੜਾ ਪਾਣੀ ਆ ਰਿਹਾ ਤੇ ਅੱਗੇ 6544 ਕਿਊਸਿਕ ਜਿਹੜਾ ਪਾਣੀ ਘੱਗਰ ਦਰਿਆ ਦੇ ਵਿੱਚ, ਸੌਰੀ, ਰਾਵੀ ਨਦੀ ਦੇ ਵਿੱਚ ਜਿਹੜਾ ਛੱਡਿਆ ਜਾ ਰਿਹਾ। ਜੇਕਰ ਆਪਾਂ ਹਰੀਕੇ ਦੀ ਗੱਲ ਕਰੀਏ, ਹਰੀਕੇ ਲਗਭਗ ਜਿਹੜਾ ਵਾ 24,924 ਕਿਊਸਿਕ ਜਿਹੜਾ ਪਾਣੀ ਆ ਉਹ ਇਨ ਸਟ੍ਰੀਮ ਹੋ ਰਿਹਾ, ਮਤਲਬ ਕਿ ਪਿੱਛੋਂ ਹਰੀਕੇ ਹੈਡ ਤੇ ਪਹੁੰਚ ਰਿਹਾ, ਜਿਹੜਾ ਕਿ ਜਿਸ ਦੇ ਵਿੱਚੋਂ ਰਾਜਸਥਾਨ ਫੀਡਰ ਨੂੰ 13,595 ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਫਿਰੋਜ਼ਪੁਰ ਕਨਾਲ ਨੂੰ, ਆਪਣਾ ਫਿਰੋਜ਼ਪੁਰ ਫੀਡਰ ਨੂੰ 9194 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਤੇ ਮਹੂ ਕਨਾਲ ਨੂੰ ਜੇਕਰ ਗੱਲ ਕਰੀਏ ਤਾਂ 100 ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਜੇਕਰ ਆਪਾਂ ਉਸ ਤੋਂ ਉੱਥੋਂ ਡਾਊਨ ਸਟ੍ਰੀਮ ਦੀ ਗੱਲ ਕਰੀਏ ਤਾਂ ਲਗਭਗ 2036 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਡਾਊਨ ਸਟ੍ਰੀਮ ਕੀਤਾ ਜਾ ਰਿਹਾ। ਬੀਕਾਨੇਰ ਕਨਾਲ ਦੀ ਗੱਲ ਕਰੀਏ ਤਾਂ ਲਗਭਗ 2000 ਕਿਊਸਿਕ ਜਿਹੜਾ ਪਾਣੀ ਆ ਬੀਕਾਨੇਰ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਇਹ ਸੀ ਅੱਜ ਦੀ ਜਿਹੜੀ ਖਾਸ ਜਾਣਕਾਰੀ। ਅਫਵਾਹਾਂ ਤੋਂ ਬਚ ਕੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ YouTube, Facebook, Instagram channel ਨੂੰ ਫੋਲੋ, ਸਬਸਕ੍ਰਾਈਬ ਕਰਕੇ ਰੱਖ ਲਓ। ਸਹੀ ਸਮੇਂ ਆਪਾਂ ਸਹੀ ਜਾਣਕਾਰੀ ਤੁਹਾਨੂੰ ਹਰ ਰੋਜ਼ ਪ੍ਰੋਵਾਈਡ ਕਰਵਾਉਂਦੇ ਰਵਾਂਗੇ। 11 ਜੁਲਾਈ 2025 ਦੀ ਜਾਣਕਾਰੀ ਸਵੇਰੇ 6 ਵਜੇ ਦੀ ਆਪਾਂ ਤੁਹਾਨੂੰ ਅੱਜ ਪ੍ਰੋਵਾਈਡ ਕਰਾਈ ਆ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਸੁੱਖ ਲਾਟੀਆ ਚੈਨਲ ਦੇ ਨਾਲ। ਸੋ ਅੱਜ 11 ਜੁਲਾਈ 2025 ਨੂੰ ਆਪਾਂ ਤੁਹਾਨੂੰ ਜਿਹੜਾ ਬਿਆਸ, ਸਤਲੁਜ ਤੇ ਘੱਗਰ ਦਰਿਆ ਦੀ ਅਪਡੇਟ ਦੇਣ ਜਾ ਰਹੇ ਹਾਂ। ਭਾਖੜਾ ਡੈਮ, ਪੌਂਗ ਡੈਮ ਤੇ ਥੀਨ ਡੈਮ ਦੀ ਜਿਹੜੀ ਜਾਣਕਾਰੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਸੋ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੋ ਤੇ ਅਫਵਾਹਾਂ ਤੋਂ ਬਚ ਕੇ ਰਹੋ ਤੇ ਸਰਕਾਰੀ ਹਦਾਇਤਾਂ ਦੀ ਜਿਹੜੀ ਪਾਲਣਾ ਜ਼ਰੂਰ ਕਰੋ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤੇ ਭਾਖੜਾ ਡੈਮ ਦਾ ਜਿਹੜਾ ਪਾਣੀ ਜਿਹੜਾ ਸਮਰੱਥਾ ਜਿਹੜੀ ਰੱਖਣ ਦੀ ਆ ਉਹ 1685 ਫੁੱਟ ਆ, ਜਿਹੜਾ ਕਿ ਅੱਜ 11 ਜੁਲਾਈ 2025 ਨੂੰ 1591 ਫੁੱਟ ਤੇ ਪਹੁੰਚ ਚੁੱਕਾ ਹੈ। ਜੇਕਰ ਆਪਾਂ ਗੱਲ ਕਰੀਏ ਭਾਖੜਾ ਡੈਮ ਦੇ ਵਿੱਚ ਪਾਣੀ 35,335 ਕਿਊਸਿਕ ਜਿਹੜਾ ਪਾਣੀ ਆ ਰਿਹਾ। ਜੇਕਰ ਆਪਾਂ ਸਤਲੁਜ ਦੇ ਵਿੱਚ ਭਾਖੜਾ ਡੈਮ ਤੋਂ ਸਤਲੁਜ ਦੇ ਵਿੱਚ ਪਾਣੀ ਛੱਡਣ ਦੀ ਸਮਰੱਥਾ ਦੇਖੀਏ ਤੇ 28,278 ਕਿਊਸਿਕ ਜਿਹੜਾ ਪਾਣੀ ਅੱਜ 11 ਜੁਲਾਈ 2025 ਨੂੰ ਛੱਡਿਆ ਜਾ ਰਿਹਾ। ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ ਤਾਂ ਪੌਂਗ ਡੈਮ ਦੇ ਵਿੱਚ ਲਗਭਗ 1400 ਜਿਹੜਾ ਫੁੱਟ ਉਹਦੀ ਸਮਰੱਥਾ ਪਾਣੀ ਰੱਖਣ ਦੀ, ਜਿਹੜਾ ਕਿ ਅੱਜ 1325 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਗੱਲ ਕਰੀਏ ਤੇ 22,567 ਕਿਊਸਿਕ ਜਿਹੜਾ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ ਅਤੇ 17,462 ਕਿਊਸਿਕ ਜਿਹੜਾ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਇੱਥੇ ਜੇਕਰ ਆਪਾਂ ਥੀਨ ਡੈਮ ਦੀ ਗੱਲ ਕਰੀਏ ਤਾਂ ਥੀਨ ਡੈਮ ਦਾ ਜਿਹੜਾ ਪਾਣੀ ਪੱਧਰ ਰੱਖਣ ਦਾ 1731 ਫੁੱਟ ਆ ਤੇ ਉਹ ਜਿਹੜਾ ਇਸ ਸਮੇਂ 1658.38 ਜਿਹੜਾ ਫੁੱਟ ਤੇ ਪਹੁੰਚ ਚੁੱਕਾ ਹੈ। ਜੇਕਰ ਥੀਨ ਡੈਮ ਦੀ ਗੱਲ ਕਰੀਏ ਕਿ ਉਹਦੇ ਵਿੱਚ 9193 ਕਿਊਸਿਕ ਜਿਹੜਾ ਪਾਣੀ ਆ ਰਿਹਾ ਤੇ ਅੱਗੇ 6544 ਕਿਊਸਿਕ ਜਿਹੜਾ ਪਾਣੀ ਘੱਗਰ ਦਰਿਆ ਦੇ ਵਿੱਚ, ਸੌਰੀ, ਰਾਵੀ ਨਦੀ ਦੇ ਵਿੱਚ ਜਿਹੜਾ ਛੱਡਿਆ ਜਾ ਰਿਹਾ। ਜੇਕਰ ਆਪਾਂ ਹਰੀਕੇ ਦੀ ਗੱਲ ਕਰੀਏ, ਹਰੀਕੇ ਲਗਭਗ ਜਿਹੜਾ ਵਾ 24,924 ਕਿਊਸਿਕ ਜਿਹੜਾ ਪਾਣੀ ਆ ਉਹ ਇਨ ਸਟ੍ਰੀਮ ਹੋ ਰਿਹਾ, ਮਤਲਬ ਕਿ ਪਿੱਛੋਂ ਹਰੀਕੇ ਹੈਡ ਤੇ ਪਹੁੰਚ ਰਿਹਾ, ਜਿਹੜਾ ਕਿ ਜਿਸ ਦੇ ਵਿੱਚੋਂ ਰਾਜਸਥਾਨ ਫੀਡਰ ਨੂੰ 13,595 ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਫਿਰੋਜ਼ਪੁਰ ਕਨਾਲ ਨੂੰ ਆਪਣਾ ਫਿਰੋਜ਼ਪੁਰ ਫੀਡਰ ਨੂੰ 9194 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਤੇ ਮਹੂ ਕਨਾਲ ਨੂੰ ਜੇਕਰ ਗੱਲ ਕਰੀਏ ਤਾਂ 100 ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਜੇਕਰ ਆਪਾਂ ਉਸ ਤੋਂ ਉੱਥੋਂ ਡਾਊਨ ਸਟ੍ਰੀਮ ਦੀ ਗੱਲ ਕਰੀਏ ਤਾਂ ਲਗਭਗ 2036 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਡਾਊਨ ਸਟ੍ਰੀਮ ਕੀਤਾ ਜਾ ਰਿਹਾ। ਬੀਕਾਨੇਰ ਕਨਾਲ ਦੀ ਗੱਲ ਕਰੀਏ ਤਾਂ ਲਗਭਗ 2000 ਕਿਊਸਿਕ ਜਿਹੜਾ ਪਾਣੀ ਆ ਬੀਕਾਨੇਰ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਇਹ ਸੀ ਅੱਜ ਦੀ ਜਿਹੜੀ ਖਾਸ ਜਾਣਕਾਰੀ। ਅਫਵਾਹਾਂ ਤੋਂ ਬਚ ਕੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ YouTube, Facebook, Instagram channel ਨੂੰ ਫੋਲੋ ਸਬਸਕ੍ਰਾਈਬ ਕਰਕੇ ਰੱਖ ਲਓ। ਸਹੀ ਸਮੇਂ ਆਪਾਂ ਸਹੀ ਜਾਣਕਾਰੀ ਤੁਹਾਨੂੰ ਹਰ ਰੋਜ਼ ਪ੍ਰੋਵਾਈਡ ਕਰਵਾਉਂਦੇ ਰਵਾਂਗੇ। 11 ਜੁਲਾਈ 2025 ਦੀ ਜਾਣਕਾਰੀ ਸਵੇਰੇ 6 ਵਜੇ ਦੀ ਆਪਾਂ ਤੁਹਾਨੂੰ ਅੱਜ ਪ੍ਰੋਵਾਈਡ ਕਰਾਈ ਆ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।